ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਲੁਧਿਆਣਾ ਦੇ ਵਿੱਚ ਦੋ ਧਿਰਾਂ ਵਿਚਾਲੇ ਅੰਨ੍ਹੇਵਾਹ ਗੋਲੀਆਂ ਚੱਲੀਆਂ ਨੇ। ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੁੰਦਾ ਹੈ ਤੇ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਦੋਵੇਂ ਧਿਰਾਂ ਵਿਚਾਲੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਇਸ ਪੂਰੀ ਘਟਨਾ ਦੇ ਵਿੱਚ ਚਾਰ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਤਾਂ ਇੱਕ ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੁੰਦਾ ਹੈ ਤੇ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਗੱਲ ਫਾਇਰਿੰਗ ਤੱਕ ਆ ਜਾਂਦੀ ਹੈ। ਦੋਵੇਂ ਧਿਰਾਂ ਵਿਚਾਲੇ ਫਾਇਰਿੰਗ ਹੁੰਦੀ ਹੈ ਤੇ ਇਸ ਫਾਇਰਿੰਗ ਦੌਰਾਨ ਚਾਰ ਲੋਕ ਜ਼ਖਮੀ ਹੋ ਜਾਂਦੇ ਨੇ। ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਫੋਨ ਲਾਈਨ ਤੇ ਸਾਡੇ ਸਹਿਯੋਗੀ ਲਖਵਿੰਦਰ ਜੁੜ ਗਏ ਨੇ। ਲਖਵਿੰਦਰ, ਕਦੋਂ ਦੀ ਇਹ ਪੂਰੀ ਘਟਨਾ ਹੈ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਜਿਹੜਾ ਮਾਮਲਾ ਲੁਧਿਆਣੇ ਦੇ ਢੰਡਾਰੀ ਖੁਰਦ ਇਲਾਕੇ ਦਾ ਜਿਹੜਾ ਮਾਮਲਾ ਆ, ਕੱਲ੍ਹ ਦਾ ਇਹ ਮਾਮਲਾ ਵਾ ਤੇ ਜਿਸ ਤੋਂ ਬਾਅਦ ਜਿਹੜੇ ਦੋ ਧਿਰਾਂ ਦੇ ਜਿਹੜੀ ਆਪਸ ਦੇ ਵਿੱਚ ਜਿਹੜੀ ਫਾਇਰਿੰਗ ਹੁੰਦੀ ਹੈ, ਕਿਹਾ ਜਾ ਰਿਹਾ ਕਿ ਫੋਨ ਦੇ ਉੱਪਰ ਆਪਸ 'ਚ ਕੋਈ ਗੱਲਬਾਤ ਹੋਈ, ਇਹਨਾਂ ਦੀ ਗਾਲੀ ਗਲੋਚ ਹੁੰਦੀ ਹੈ ਆਪਸ ਦੇ ਵਿੱਚ, ਜਿਸ ਤੋਂ ਬਾਅਦ ਇਹ ਜਿਹੜੀ ਅਹ, ਗੋਲੀਆਂ ਚੱਲਣ ਦੀ ਜਿਹੜੀ ਵਾਰਦਾਤ ਜਿਹੜੀ ਸਾਹਮਣੇ ਆਉਂਦੀ ਦੇਖਣ ਨੂੰ ਮਿਲਦੀ ਹੈ। ਕਿਹਾ ਜਾ ਰਿਹਾ ਕਿ ਦੋ ਤਿੰਨ ਸੌ ਜਿਹੜੇ ਫਾਇਰ ਹੋਏ ਆ, ਜਿਸ ਤੋਂ ਬਾਅਦ ਜਿਹੜੇ ਇੱਕ ਜ਼ਖਮੀ ਜਿਹੜਾ ਇੱਕ ਵਿਅਕਤੀ ਨਾਲ ਵੀ ਗੱਲਬਾਤ ਕੀਤੀ, ਇੱਕ ਨੌਜਵਾਨ ਨਾਲ ਗੱਲਬਾਤ ਕੀਤੀ, ਉਹਨੇ ਦੱਸਿਆ ਕਿ ਦੋ ਤਿੰਨ ਸੌ ਫਾਇਰ ਹੋਇਆ, ਉਹ ਫਿਲਹਾਲ ਉਹ ਗਲੀ ਦੇ ਵਿੱਚ ਖੜਾ ਸੀਗਾ ਜਦੋਂ ਦੋ
ਜੀ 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 ਲਖਵਿੰਦਰ, ਕਿਸ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਲੜਾਈ ਹੋਈ ਹੈ?
ਜੋ ਅਹ, ਜੀ ਜਦੋਂ ਅਸੀਂ ਪੁਲਿਸ ਨੇ ਇਸ ਸੰਬੰਧੀ ਗੱਲਬਾਤ ਕੀਤੀ ਕਿ ਪੁਲਿਸ ਨੇ ਇਹੀ ਦੱਸਣਾ ਸੀਗਾ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਇਹਨਾਂ ਦੀ ਦੋ ਧਿਰਾਂ ਦੀ ਜਿਹੜੀ ਆਪਸ ਦੀ ਲੜਾਈ ਸੀਗੀ ਤੇ ਫੋਨ ਦੇ ਵਿੱਚ ਕੋਈ ਗਾਲੀ ਗਲੋਚ ਹੋਈ ਸੀ, ਜਿਸ ਤੋਂ ਬਾਅਦ ਇਹ ਜਿਹੜੀ ਸਾਰੀ ਜਿਹੜੀ ਘਟਨਾ ਜਿਹੜੀ ਸਾਹਮਣੇ ਨਿਕਲ ਕੇ ਆਈ ਹੈ।
ਓਕੇ ਜੀ
ਜੀ।
ਜੀ ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਦੋ ਧਿਰਾਂ ਵਿਚਾਲੇ ਜਿਹੜੀ ਲੜਾਈ ਹੋਈ ਹੈ, ਇਹ ਬੀਤੀ ਦੇਰ ਸ਼ਾਮ ਦੀ ਘਟਨਾ ਹੈ, ਜਿੱਥੇ ਦੋ ਧਿਰਾਂ ਵਿਚਾਲੇ ਇੱਕ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ। ਵਿਵਾਦ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਦੋਵੇਂ ਧਿਰਾਂ ਵਿਚਾਲੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਜਦੋਂ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤਾਂ ਇਸ ਵਿਚਾਲੇ ਚਾਰ ਲੋਕ ਜਿਹੜੇ ਨੇ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਮਾਮੂਲੀ ਜਿਹੇ ਵਿਵਾਦ ਨੇ ਖੂਨੀ ਰੂਪ ਧਾਰਿਆ ਹੈ। ਦੱਸ ਦਈਏ ਕਿ ਲੁਧਿਆਣਾ ਦੇ ਢੰਡਾਰੀ ਖੁਰਦ ਇਲਾਕੇ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ, ਜਦੋਂ ਦੋ ਧਿਰਾਂ ਵਿਚਾਲੇ ਇੱਕ ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਖੂਨੀ ਝੜਪ ਹੋ ਜਾਂਦੀ ਹੈ, ਫਾਇਰਿੰਗ ਹੁੰਦੀ ਹੈ, ਤਾਬੜਤੋੜ ਗੋਲੀਆਂ ਚੱਲਦੀਆਂ ਨੇ ਤੇ ਇਸ ਵਿਚਾਲੇ ਚਾਰ ਲੋਕ ਜ਼ਖਮੀ ਹੋ ਜਾਂਦੇ ਨੇ। ਇਸ ਮੌਕੇ ਪੂਰੀ ਘਟਨਾ ਬਾਰੇ ਜ਼ਖਮੀਆਂ ਨੇ ਤੇ ਪੁਲਿਸ ਨੇ ਕੀ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
क्या नाम है तुम्हारा?
मोहित।
क्या नाम है?
मोहित।
कहाँ रहते हो?
टंडारी।
टंडारी में कौन से इलाके में?
कौन सा इलाका है यार अपना? टंडारी खुर्द है।
क्या हुआ क्या है?
लड़ाई कर रहे थे आ- आपस में, गोली लग गई।
हाँ, किसने चलाई गोली?
टोना टोने की फैमिली ने, टोना टोनागढ़ से।
क्यों चलाई, कोई कारण?
ये मुझे नहीं पता।
लड़ाई तुम्हारे साथ हो रही थी?
नहीं।
हम्म, किसके साथ?
मैं खड़ा था, वो पर आपस में कर रहे थे। मैं उस गली में रहता हूँ।
कितनी गोलियां चली वहाँ पे?
वहाँ दो तीन सौ फायर हुई।
दो तीन सौ फायर हुए?
हाँ जी।
तो और कोई जख्मी है?
और किसी का मुझे नहीं पता। मैं तो वहाँ- मेरे को पड़ी तो मैं साइड हट गया।
तुम अ, क्या करते क्या हो?
मैं पढ़ाई करता हूँ।
पढ़ाई करते हो? कौन सी क्लास में?
मैं प्लस वन में।
प्लस वन में। कौन से स्कूल में हो?
सरकारी स्कूल।
सरकारी स्कूल में।
हाँ जी।
कहाँ रहते हो तुम, ढंडारी कला में?
हाँ जी, ढंडारी खुर्द में।
ढंडारी खुर्द में।
ਦੋ ਅਹ, ਬੰਦਿਆਂ ਦੇ ਵਿੱਚ ਜਿਹੜੀ ਆ, ਦੋ ਧਿਰਾਂ ਦੇ ਵਿੱਚ ਜਿਹੜੀ ਆਪਸ ਦੇ ਵਿੱਚ ਜਿਹੜੀ ਹੈਗੀ ਆ ਫਾਇਰਿੰਗ ਹੋਈ ਆ। ਉਹਦੇ ਲਈ ਮੌਕੇ ਤੇ ਅਸੀਂ ਆਏ ਆ। ਮੌਕੇ ਤੇ ਇਨਵੈਸਟੀਗੇਟ ਕਰਕੇ ਜੋ ਵੀ ਕਾਰਵਾਈ ਬਣਦੀ ਹੋਊਗੀ ਉਹ। ਇਹਨਾਂ ਦੀ ਆਪਸੀ ਕੋਈ ਗੱਲਬਾਤ ਫੋਨ ਤੇ ਕਿਸੇ ਨੂੰ ਕੋਈ ਗਾਲਾਂ ਗੂਲਾਂ ਕੱਢਣ ਤੋਂ ਲੈ ਕੇ ਹੋਈ ਆ, ਕੋਈ ਨਾਰਮਲ ਹੀ ਹੈਗੀ, ਕੋਈ ਦੂਸਰੀ ਗੱਲ। ਤਿੰਨ ਇੰਜਰਡ ਹੋਏ ਨੇ, ਇੱਕ ਪਾਸੇ ਤਿੰਨ ਇੰਜਰਡ ਹੋਏ।